ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਸ਼ੇਰੇ ਪੰਜਾਬ ਨੇ ਕਸੂਰ ਨੂੰ ਫਤਿਹ ਕਿਵੇਂ ਕੀਤਾ। ਸੰਨ 1807 ਈਸਵੀ ਦੇ ਆਰੰਭ ਵਿੱਚ ਸ਼ਾਹੀ ਸੂਈਏ ਨੇ ਖਬਰ ਦਿੱਤੀ, ਨਵਾਬ ਕੁਤਬੁੱਦੀਨ ਕਸੂਰੀਏ ਨੇ ਆਪਣੇ ਅਹਿਮਦਨਾਮੇ ਵਿਰੁੱਧ ਨਵਾਬ ਮੁਜ਼ੱਫਰ ਖਾਂ ਮੁਲਤਾਨੀ ਨਾਲ ਗੋਂਦ ਗੁੰਦੀ ਹੈ। ਇਹਨਾਂ ਦਿਨਾਂ ਦੇ ਵਿੱਚ ਇਸਲਾਮੀ ਝੰਡਾ ਖੜ੍ਹਾ ਕਰਕੇ ਦੋਵੇਂ ਨਵਾਬਾਂ ਦੀਆਂ ਫੌਜਾਂ ਤੇ ਮੁਲਕੀ ਰਾਜਿਆਂ ਨੂੰ ਇਕੱਠਾ ਕਰਕੇ ਮਹਾਰਾਜ ਦੇ ਨਾਲ ਲੜਾਈ ਲੜੀ ਜਾਵੇ। ਇੱਥੇ ਕੁਤਬੁੱਦੀਨ ਨੇ ਕਸੂਰ ਦੇ ਸਿੱਖਾਂ ਉੱਤੇ ਸਖਤੀ ਸ਼ੁਰੂ ਕਰ ਦਿੱਤੀ ਤੇ ਇਸ ਗੱਲ ਦਾ ਪਤਾ ਕਰਨ ਵਾਸਤੇ ਨਵਾਬ ਦੇ ਸਿੱਖਾਂ ਨੂੰ ਜ਼ੁਲਮ ਤੋਂ ਬਚਾਉਣ ਵਾਸਤੇ ਮਹਾਰਾਜ ਨੇ ਫਕੀਰ ਜ਼ਾਯੁਦੀਨ ਨੂੰ ਵਿਚੋਲਾ ਥਾਪ ਕੇ ਕਸੂਰ ਭੇਜਿਆ ਤੇ ਅੱਗੋਂ ਕੁਤਬੁੱਦੀਨ ਬੜਾ ਲੋਹਾ ਡਾਢਾ ਹੋ ਕੇ ਮਿਲਿਆ ਤੇ ਮਹਾਰਾਜ ਦੀ ਖਾਲਸੇ ਦੀ ਨੌਕਰੀ ਕਰਨ ਵਾਸਤੇ ਕੁਝ ਅਯੋਗ ਸ਼ਬਦ ਕਹੇ ਤੇ ਫਕੀਰ ਜ਼ਾਯੁਦੀਨ ਨਵਾਬ ਦਾ ਇਹ ਵਰਤਾਰਾ ਵੇਖ ਕੇ ਲਾਹੌਰ ਪਰਤ ਗਏ ਤੇ ਮਹਾਰਾਜ ਨੂੰ ਸਾਰਾ ਕੁਝ ਜਾ ਦੱਸਿਆ। ਤੇ ਮਹਾਰਾਜ ਸਾਹਿਬ ਨਵਾਬ ਕੁਤਬੁੱਦੀਨ ਦਾ ਇਹ ਸਲੂਕ ਵੇਖ ਕੇ ਤੇ ਅਹਿਮਦਨਾਮੇ ਦੇ ਵਿਰੁੱਧ ਚੱਲਣ ਤੇ ਜੋਸ਼ ਵਿੱਚ ਆ ਗਏ ਤੇ ਉਹਨਾਂ ਨੇ ਝੱਟ ਲੜਾਈ ਦੀਆਂ ਤਿਆਰੀਆਂ ਕਰਨ ਲਈ ਕਹਿ ਦਿੱਤਾ ਫੌਜ ਨੂੰ ਤੇ ਥੋੜ੍ਹੇ ਦਿਨਾਂ ਦੇ ਵਿੱਚ ਸਭ ਕੁਝ ਲੜਾਈ ਦੀਆਂ ਤਿਆਰੀਆਂ ਹੋ ਗਈਆਂ। 10 ਫਰਵਰੀ 1877 ਨੂੰ ਕਸੂਰ ਉੱਤੇ ਚੜ੍ਹਾਈ ਕਰ ਦਿੱਤੀ ਤੇ ਜਦੋਂ ਇਹ ਫੌਜਾਂ ਸ਼ਹਿਰ ਦੇ ਕੋਲ ਗਈਆਂ, ਨਵਾਬ ਤੇ ਗਾਜੀ ਖਾਲਸੇ ਦੇ ਟਾਕਰੇ ਲਈ ਅੱਗੇ ਆਇਆ। ਇੱਥੇ ਦੋ ਤਕੜੀਆਂ ਲੜਾਈਆਂ ਹੋਈਆਂ ਸਨ। ਲੜਾਈਆਂ ਹੋਈਆਂ ਤੇ ਨਵਾਬ ਦੇ ਮੈਦਾਨ ਵਿੱਚੋਂ ਪੈਰ ਉਖੜ ਗਏ ਤੇ ਖਾਲਸੇ ਦੇ ਹੱਥ ਮੈਦਾਨ ਰਿਹਾ ਤੇ ਨਵਾਬ ਜਿਹੜਾ ਭੱਜ ਕੇ ਗਾਜ਼ੀਆਂ ਦੇ ਕਿਲ੍ਹੇ ਵਿੱਚ ਜਾ ਵੜਿਆ ਤੇ ਖਾਲਸੇ ਨੇ ਕਿਲ੍ਹੇ ਨੂੰ ਘੇਰਾ ਪਾ ਕੇ ਗੋਲੇ ਲੱਗੇ ਵਰਸਾਉਣ ਤੇ ਨਵਾਬ ਕੁਤਬੁੱਦੀਨ ਅੰਦਰੋਂ ਬੜੀ ਦਲੇਰੀ ਦੇ ਨਾਲ ਲੜਿਆ ਤੇ ਕਾਫੀ ਟਾਈਮ ਕਿਲ੍ਹੇ ਨੂੰ ਬਚਾਈ ਰੱਖਿਆ। ਤੇ ਜਦੋਂ ਇਹ ਲੜਾਈ ਲੰਮੀ ਹੋਈ ਤੇ ਸ਼ੇਰੇ ਪੰਜਾਬ ਨੇ ਰਾਤੋਂ ਰਾਤ ਕਿਲ੍ਹੇ ਦੀ ਦੀਵਾਰ ਥੱਲੋਂ ਸੁਰੰਗ ਪੱਟਣ ਲਈ ਆਪਣੇ ਖਾਲਸੇ ਜਥੇ ਨੂੰ ਲਾਇਆ ਤੇ ਰਾਤੋਂ ਰਾਤ ਸੁਰੰਗ ਪੱਟ ਕੇ ਬਰੂਦ ਭਰਿਆ ਗਿਆ ਤੇ ਸਵੇਰੇ ਪਲਤੀਨੇ ਦਾਗੇ ਗਏ ਤੇ ਕਿਲ੍ਹੇ ਦੀ ਬਾਹੀ ਧਰਤੀ ਤੇ ਆ ਪਈ ਤੇ ਖਾਲਸੇ ਨੇ ਹੱਲਾ ਬੋਲਿਆ ਤੇ ਅੰਦਰ ਜਾ ਵੜੇ ਤੇ ਅੰਦਰ ਜਾਂਦਿਆਂ ਗਾਜ਼ੀਆਂ ਨੇ ਖੂਬ ਤਲਵਾਰਾਂ ਚਲਾਈਆਂ, ਪਰ ਖਾਲਸੇ ਦੇ ਜੋਸ਼ ਅੱਗੇ ਉਹਨਾਂ ਦੀ ਨਾ ਚੱਲੀ ਤੇ ਕਿਲ੍ਹਾ ਮਹਾਰਾਜ ਦੇ ਹੱਥ ਆ ਗਿਆ। ਤੇ ਨਵਾਬ ਕੁਤਬੁੱਦੀਨ ਲੱਗਾ ਉੱਥੋਂ ਭੱਜਣ ਤੇ ਭੱਜਦਾ ਹੋਇਆ ਫੜਿਆ ਗਿਆ ਤੇ ਉਹਨੂੰ ਮਹਾਰਾਜ ਦੇ ਕੋਲ ਪੇਸ਼ ਕੀਤਾ ਗਿਆ ਤੇ ਲੱਗਾ ਆਪਣੀ ਜਾਨ ਬਖਸ਼ੀ ਕਰਾਉਣ ਵਾਸਤੇ ਤੇ ਮਹਾਰਾਜ ਨੇ ਉਸ ਦੀ ਬੇਨਤੀ ਨੂੰ ਮੰਨਿਆ ਤੇ ਉਸ ਦੀ ਜਾਨ ਬਖਸ਼ੀ ਕਰ ਦਿੱਤੀ। ਉਸ ਨੂੰ ਸਤਲੁਜ ਤੋਂ ਪਾਰ ਦਮਦੋੜ ਦਾ ਇਲਾਕਾ ਨਿਰਵਾਹ ਦੀ ਜੰਗੀਰ ਵਜੋਂ ਬਖਸ਼ ਦਿੱਤਾ। ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਤੁਹਾਨੂੰ ਕਿੱਦਾਂ ਦੀ ਲੱਗੀ ਜਰੂਰ ਕਮੈਂਟ ਕਰਕੇ ਦੱਸਿਓ। ਆਪਣਾ ਚੈਨਲ ਜਰੂਰ ਸਾਰੇ ਜਣੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।